ਅਰਜ ਕਹਿੰਦੇ ਨੇ ਬੇਨਤੀ ਨੂੰ, ਦਾਸ ਕਹਿੰਦੇ ਆ ਜਿਹਦੇ ਅੱਗੇ ਰੱਖਣੀ ਹੈ। ਔਰ ਸ਼ਰਧਾ ਤੇ ਭਾਵਨਾ ਵਿੱਚ ਕੀਤੀ ardasਅਰਦਾਸ ਇੱਕ ਸਿੱਖ ਦਾ ਐਸਾ ਹਥਿਆਰ ਹੈ, ਜਦੋਂ ਸਾਰੇ ਸਹਾਰੇ ਮੁੱਕ ਜਾਂਦੇ ਨੇ, ਸਿੱਖ ਫਿਰ ਇਸ ਅਰਦਾਸ ਵਿੱਚ ਜੁੜਦਾ ਹੈ। ਤੇ ਮਹਾਰਾਜ ਦਾ ਫਿਰ ਵਚਨ ਹੈ, ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ। ਪਹਿਲਾ ਇਹ ਸ਼ਰਤ ਹੈ, ਪਹਿਲੀ ਪੰਕਤੀ ਵਿੱਚ ਗੁਰੂ ਪਾਤਸ਼ਾਹ ਦੀ ਇਹ ਸ਼ਰਤ ਹੈ ਕਿ ਜੇ ਅਰਦਾਸ ਕਰਨੀ ਹੈ ਫਿਰ ਇੱਕ ਦਾ ਸਹਾਰਾ ਲੈ, ਥਾਂ ਥਾਂ ਨਹੀਂ ਕਿ ਕਈ ਬੇੜੀਆਂ ਵਿੱਚ ਸਵਾਰ ਹੋ ਜਾਣਾ, ਕਈ ਬੇੜੀਆਂ ਦਾ ਸਵਾਰ ਕਿਨਾਰੇ ਤੇ ਨਹੀਂ ਲੱਗਦਾ, ਪਾਰ ਨਹੀਂ ਹੁੰਦਾ। ਇਹ ਸਿਆਣੇ ਸੱਜਣ ਆਮ ਕਹਾਵਤ ਹੈ। ਫਿਰ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਕੀ ਹੈ? ਧਰ ਜੀਅਰੇ ਇੱਕ ਟੇਕ ਤੂੰ ਲਾਹੇ ਵਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਫਿਰ।